ਡਿਸਕਵਰ ਪਲੱਸ ਤੁਹਾਨੂੰ ਗਰਾਊਂਡ ਤੋਂ ਰਿਪੋਰਟ ਦਿਖਾਉਂਦਾ ਰਹਿੰਦਾ ਹੈ। ਅੱਜ ਫੇਰ ਆਏ ਹਾਂ, ਤੁਹਾਨੂੰ ਦਿਖਾ ਰਹੇ ਹਾਂ ਗਰਾਊਂਡ ਤੋਂ ਸੱਚਾਈ ਇਸ ਡੰਪ ਦੀ। ਇਹ ਜਵਾਲਾਮੁਖੀ ਜੋ ਫਟਿਆ ਹੈ ਇੱਥੇ, ਤੁਸੀਂ ਅੰਦਾਜ਼ਾ ਲਗਾਓ ਕਿ ਕਿਸ ਸ਼ਹਿਰ ਦਾ ਹੋ ਸਕਦਾ ਹੈ। ਚਾਰੇ ਪਾਸੇ ਅੱਗ ਔਰ ਧੂੰਆਂ ਜੋ ਹੈ ਪਿੱਛੇ ਨਜ਼ਰ ਆ ਰਿਹਾ ਸਾਡੇ। ਇੱਥੇ ਤਕਰੀਬਨ ਖੜਨਾ ਵੀ ਮੁਸ਼ਕਲ ਹੈ, ਸਮੈਲ ਵੀ ਬਹੁਤ ਹੈ, ਧੂੰਆਂ ਵੀ ਬਹੁਤ ਹੈ ਔਰ ਇਹ ਸਾਰਾ ਉੱਡ ਕੇ ਧੂੰਆਂ ਜਾ ਰਿਹਾ ਹੈ ਲਗਾਤਾਰ। ਇੱਥੇ ਜੋ ਇਹ ਟਿੱਬਾ ਹੈ ਕਚਰੇ ਦਾ, ਗੰਦ ਦਾ ਢੇਰ ਹੈ, ਵੱਧ ਰਿਹਾ ਹੈ। ਔਰ ਇਹ ਹੈ ਤੁਹਾਡਾ ਆਪਣਾ Smart city ludhiana। ਹੈਰਾਨੀ ਹੋਵੇਗੀ ਤੁਹਾਨੂੰ ਵੀ ਸ਼ਾਇਦ ਇਹ ਦਿੱਲੀ ਦੇ ਜਾਂ ਕਿਸੇ ਹੋਰ ਸ਼ਹਿਰ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਨਹੀਂ ਨਹੀਂ, ਇਹ ਲੁਧਿਆਣਾ ਹੀ ਹੈ, ਤੁਹਾਡਾ Smart city ਹੈ, ਜਿੱਥੇ A2Z ਵਗੈਰਾ ਕੰਪਨੀਆਂ ਨੂੰ ਦੇ ਕੇ ਠੇਕੇ ਬੜੀ ਕੋਸ਼ਿਸ਼ ਜਾਂ ਡਰਾਮੇਬਾਜ਼ੀ ਹੋਈ ਸੀ ਵੀ ਅਸੀਂ ਬਿਲਕੁਲ ਸਾਫ਼ ਸੁਥਰਾ ਸ਼ਹਿਰ ਬਣਾਵਾਂਗੇ, ਇਹ ਕੂੜੇ ਦੀ ਪ੍ਰੋਸੈਸਿੰਗ ਹੋਵੇਗੀ। ਤਕਰੀਬਨ 15 ਦਿਨਾਂ ਤੋਂ ਇੱਥੇ ਅੱਗ ਲੱਗੀ ਹੋਈ ਹੈ, ਆਪਣੇ ਆਪ ਜਲ ਰਿਹਾ, ਕੋਈ ਬੁਝਾਉਣ ਦੀ ਸਾਨੂੰ ਇੱਥੇ ਕੋਸ਼ਿਸ਼ ਕਰਦਾ ਨਜ਼ਰ ਨਹੀਂ ਆ ਰਿਹਾ। ਚਾਰੇ ਪਾਸੇ ਕਈ ਏਕੜਾਂ ਵਿੱਚ ਫੈਲਿਆ ਹੋਇਆ ਇਹ ਡੰਪ ਹੈ, ਜੋ ਦਿੱਲੀ ਦੇ ਐਂਟਰੀ ਤੇ ਕੂੜੇ ਦੇ ਡੰਪਾਂ ਨੂੰ ਹੌਲੀ-ਹੌਲੀ ਮਾਤ ਪਾਉਣ ਜਾ ਰਿਹਾ ਹੈ। ਲਗਾਤਾਰ ਇਸ ਦੀਆਂ ਖਬਰਾਂ ਆ ਰਹੀਆਂ ਨੇ। ਅੱਜ ਅਸੀਂ ਤੁਹਾਨੂੰ ਇੱਥੋਂ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਯਾਨੀ ਸੈਗਰੀਗੇਸ਼ਨ ਕਰਕੇ, ਜੇ ਮੇਰੇ ਵੀਰ ਜਗਦੀਪ ਘੁੰਮਣ ਜੀ ਜਰਾ ਪਿੱਛੇ ਦਿਖਾਓ ਵੀ ਇਹ ਸੀ ਵੀ ਗਿੱਲਾ ਤੇ ਸੁੱਕਾ ਕੂੜਾ ਸੈਗਰੀਗੇਟ ਕੀਤਾ ਜਾਏਗਾ, ਪਰ ਪਿੱਛੇ ਜਿਸ ਤਰ੍ਹਾਂ ਲੱਗਦਾ ਪੂਰੇ ਪਲਾਸਟਿਕ ਦਾ ਢੇਰ ਇੱਥੇ ਲੱਗੇ ਨੇ। ਕੋਈ ਕਿਸੇ ਤਰ੍ਹਾਂ ਦੀ ਸੈਗਰੀਗੇਸ਼ਨ ਇੱਥੇ ਨਜ਼ਰ ਨਹੀਂ ਆ ਰਹੀ ਹੈ ਕਿਤੋਂ ਕੀਤੀ ਹੋਈ। ਸਿਰਫ ਆ ਥੈਲਿਆਂ ਵਿੱਚ ਭਰ ਕੇ ਕੂੜਾ ਆ ਰਿਹਾ ਹੈ।
ਕੋਈ ਸੈਗਰੀਗੇਸ਼ਨ ਨਹੀਂ, ਲੋਕਾਂ ਨੂੰ ਫੋਰਸ ਕੀਤਾ ਜਾ ਰਿਹਾ ਅਲੱਗ-ਅਲੱਗ ਤਰ੍ਹਾਂ ਦੇ ਡਰੰਮ ਲਾਉਣੇ, ਕੂੜੇ ਦੀ ਪ੍ਰੋਸੈਸਿੰਗ ਨਾ ਇੱਥੇ ਕੋਈ ਪ੍ਰੋਸੈਸਿੰਗ ਚੱਲਦੀ ਨਜ਼ਰ ਆ ਰਹੀ ਹੈ। ਹਾਂ, ਇੱਥੇ ਜੋ ਕੰਮ ਕਰ ਰਹੀ ਹੈ ਲੇਬਰ, ਉਹ ਉਸ ਤੋਂ ਜੋ ਵੀ ਕੋਈ ਕੰਮ ਦਾ ਸਮਾਨ ਉਹਨਾਂ ਨੂੰ ਲੱਗਦਾ ਹੈ ਉਹ ਕੱਢਣ ਦੀ ਕਰ ਰਿਹਾ ਤੇ ਉਸ ਨੂੰ ਸੈਗਰੀਗੇਟ ਕਰ ਰਹੇ ਨੇ। ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੀਸ਼ੀਆਂ, ਬੋਤਲਾਂ, ਹਰ ਚੀਜ਼ ਅਲੱਗ-ਅਲੱਗ ਤਰ੍ਹਾਂ ਦੀ ਪਈ ਹੈ। ਸਾਡੇ ਲਈ ਇੱਥੇ ਕੁਝ ਮਿੰਟ ਇਸ ਵੀਡੀਓ ਬਣਾਉਣ ਲਈ ਵੀ ਸਾਹ ਲੈਣਾ ਔਖਾ ਹੋ ਰਿਹਾ ਸੀ। ਮਾਸਕ ਪਾ ਕੇ ਖੜ੍ਹੇ ਹਾਂ, ਕਰੋਨੇ ਦਾ ਡਰ ਨਹੀਂ ਇੱਥੇ, ਪਰ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੇ, ਗੰਦ ਨੇ, ਮੱਖੀਆਂ ਨੇ, ਜਿਸ ਤੋਂ ਇੱਥੇ ਕੁਝ ਹੋ ਸਕਦੀ ਨੇ। ਸਾਡੀ ਮਾਈਕ ਦੇ ਔਰ ਕੇਬਲ ਦੇ ਉੱਤੇ ਵੀ ਮੱਖੀਆਂ ਪਿਣਪਣਾ ਰਹੀਆਂ ਨੇ, ਬੈਠ ਚੁੱਕੀਆਂ ਨੇ। ਤੇ ਪਰ ਕੀ ਹਾਲ ਹੋਵੇਗਾ ਉਹਨਾਂ ਲੋਕਾਂ ਦਾ ਜੋ ਇਹਦੇ ਨੇੜੇ 1-2 ਕਿਲੋਮੀਟਰ 'ਚ ਰਹਿੰਦੇ ਨੇ, ਜਿਨ੍ਹਾਂ ਦੀ ਇੱਥੇ ਫੈਕਟਰੀਆਂ ਨੇ? ਖਾਸ ਕਰ ਬਾਰਿਸ਼ ਦੇ ਦਿਨਾਂ ਵਿੱਚ ਜਦੋਂ ਇਹ ਧੂੰਆਂ ਜਾਂ ਇੱਥੋਂ ਦੀ ਸਮੈਲ ਜੋ ਆਏ ਜੀ ਉਹਨਾਂ ਦੇ ਘਰਾਂ ਤੱਕ, ਫੈਕਟਰੀਆਂ ਤੱਕ ਪਹੁੰਚੇਗੀ ਤੇ ਕੀ ਉਹਨਾਂ ਦੀ ਜ਼ਿੰਦਗੀ ਹੋਵੇਗੀ ਤੇ ਕੀ ਇਹ ਉਹਨਾਂ ਦੀ ਸਿਹਤ ਤੇ ਅਸਰ ਨਹੀਂ ਪਏਗਾ? ਅਸੀਂ ਜਿਸ ਵੇਲੇ ਖੜ੍ਹੇ ਹਾਂ ਇੱਥੇ, ਇਹ ਤਕਰੀਬਨ ਅਸੀਂ 10-12 ਮੀਟਰ ਉੱਪਰ ਆ ਚੁੱਕੇ ਹਾਂ ਤੇ ਤਕਰੀਬਨ 1 ਕਿਲੋਮੀਟਰ ਅਸੀਂ ਵੀਡੀਓ ਨਾਲ ਤੁਹਾਨੂੰ ਸ਼ੋਅ ਕਰ ਰਹੇ ਹਾਂ, 1 ਕਿਲੋਮੀਟਰ ਇਸ ਕੂੜੇ ਦੇ ਵਿੱਚ ਦੀ ਲੰਘਦੇ ਹੋਏ ਰਸਤੇ ਤੇ ਇੱਥੇ ਪਹੁੰਚ ਚੁੱਕੇ ਹਾਂ ਤੇ ਅੱਗੇ ਕਾਫੀ ਹਜੇ ਲੰਬਾ ਹੈ। ਸਾਡੀ ਹਿੰਮਤ ਨਹੀਂ ਹੈ ਕਿ ਅਸੀਂ ਅੱਗੇ ਜਾ ਕੇ ਵੀ ਐਂਡ ਤੱਕ ਦੇਖੀਏ, ਕਿਉਂਕਿ ਹੁਣ ਪਹਾੜ ਦੀ ਹਾਈਟ ਲਗਾਤਾਰ ਵੱਧ ਰਹੀ ਹੈ, ਚੌੜਾਈ ਵੱਧ ਰਹੀ ਹੈ, ਕਿਉਂਕਿ ਅੱਗੇ ਬੁੱਢਾ ਦਰਿਆ ਹੈ। ਹੋ ਸਕਦਾ ਹੈ ਹੌਲੀ ਹੌਲੀ ਇਹ ਕੂੜੇ ਦਾ ਡੰਪ ਅੱਗੇ ਬੁੱਢੇ ਦਰਿਆ ਤੱਕ ਟੱਚ ਕਰ ਜੇ। ਸਾਡੀ ਇਹ ਵੀਡੀਓ ਦਾ ਮਕਸਦ ਸੀ ਪ੍ਰਸ਼ਾਸਨ ਨੂੰ ਜਗਾਉਣਾ ਤੇ ਲੋਕਾਂ ਨੂੰ ਦੱਸਣਾ ਵੀ ਤੁਹਾਡੇ ਸ਼ਹਿਰ ਵਿੱਚ ਜਿੱਥੇ ਦਾਅਵੇ ਤੇ Smart city ਦੇ ਕੀਤੇ ਜਾਂਦੇ ਨੇ, Smart city ਦੇ ਸਰਵੇ ਵੀ ਕਰਾਏ ਜਾਂਦੇ ਨੇ, ਤੇ ਜਿਹੜਾ ਗਾਰਬੇਜ ਡਿਸਪੋਜ਼ਲ ਹੈ, ਕੂੜੇ ਦਾ ਡਿਸਪੋਜ਼ਲ ਹੈ, ਤੇ ਐਕਚੁਅਲੀ ਉਹਦੇ ਹਾਲਾਤ ਕੀ ਨੇ? ਬੇਸ਼ੱਕ ਤੁਹਾਡੇ ਘਰਾਂ ਤੇ ਹਰੇ ਜਾਂ ਨੀਲੇ ਰੰਗ ਦੇ ਬਿੰਨ ਜ਼ਰੂਰ ਰਖਵਾਤੇ ਜਾਣ, ਪਰ ਉਦੋਂ ਬਾਅਦ ਉਹ ਸਾਰਾ ਕੂੜਾ ਇਕੱਠਾ ਹੋ ਕੇ ਮਿਕਸ ਹੋ ਕੇ ਹੁੰਦਾ, ਕੋਈ ਪ੍ਰੋਸੈਸਿੰਗ ਨਹੀਂ ਹੋ ਰਹੀ ਹੈ, ਕੋਈ ਸੈਗਰੀਗੇਸ਼ਨ ਨਹੀਂ ਹੋ ਰਹੀ ਹੈ। ਤੇ ਇੱਥੇ ਜੇ ਕੋਈ ਛਾਂਟੀ ਹੋ ਰਹੀ ਹੈ ਤਾਂ ਉਹ ਲੇਬਰ ਖੁਦ ਕਰ ਰਹੀ ਹੈ ਆਪਦੇ ਆਪਦੇ ਸਮਾਨ ਲਈ। ਇਸ ਤੇ ਨਾ ਕੋਈ ਇੱਥੇ ਮਸ਼ੀਨ, ਸਾਨੂੰ ਸਿਰਫ ਟਰੱਕ ਜੋ ਨੇ ਕੂੜਾ ਡੰਪ ਕਰਦੇ ਨਜ਼ਰ ਆ ਰਹੇ ਨੇ, ਕੋਈ ਮਸ਼ੀਨ ਇਹਨੂੰ ਡਿਸਪੋਜ਼ ਆਫ ਕਰਦੀ ਵੀ ਨਜ਼ਰ ਨਹੀਂ ਆ ਰਹੀ ਹੈ। ਤੇ ਇਹ ਸੀ ਜ਼ਮੀਨੀ ਹਾਲਾਤ। ਅਸੀਂ ਤੁਹਾਨੂੰ ਇਸ ਦੇ ਨਾਲ ਵੀਡੀਓ ਤੇ ਫੋਟੋ ਦਿਖਾ ਰਹੇ ਹਾਂ। ਆਪਦੇ ਕਮੈਂਟ ਦਿਓ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਸਾਡਾ ਚੈਨਲ ਡਿਸਕਵਰ ਪਲੱਸ, ਤਾਂ ਕਿ ਅਸੀਂ ਤੁਹਾਨੂੰ ਅਜਿਹੀ ਵੀਡੀਓ ਦਿਖਾਉਂਦੇ ਰਹੀਏ, ਜ਼ਮੀਨੀ ਹਕੀਕਤ ਤੋਂ ਜਾਣੂ ਕਰੀਏ। ਦੇਖਦੇ ਰਹੋ ਡਿਸਕਵਰ ਪਲੱਸ, ਜੋ ਦਿਖਾਉਂਦਾ ਹੈ ਸੱਚ, ਸੱਚ ਦੀ ਆਵਾਜ਼ ਡਿਸਕਵਰ ਪਲੱਸ। ਮੈਂ ਜਗਦੀਪ ਘੁੰਮਣ ਦੇ ਨਾਲ ਦਰਸ਼ਨ ਢਿੱਲੋਂ, ਕੂੜੇ ਦਾ ਡੰਪ, Smart city Ludhiana ਤੋਂ।